ਹਾਂਜੀ ਮਿੱਤਰੋ, ਹੋਪ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਤੁਹਾਡੇ ਵਾਸਤੇ ਫਿਰ ਇੱਕ ਵਿਕਾਊ ਤਵੀਆਂ ਲੈ ਕੇ ਆਏ ਆ। ਦੇਖ ਸਕਦੇ ਹੋ ਤਵੀਆਂ ਦੀ ਕੰਡੀਸ਼ਨ ਦੇਖ ਸਕਦੇ ਹੋ, ਤਵੇ ਦੇਖ ਸਕਦੇ ਹੋ, ਤਵੇ 14 ਨੇ, ਦੇਖ ਸਕਦੇ ਹੋ ਤਵੀਆਂ ਦੇ, ਦੇਖ ਸਕਦੇ ਹੋ ਅਜੇ ਵਧੀਆ ਪਏ ਆ, ਦੇਖ ਸਕਦੇ ਹੋ ਧਿਆਨ ਨਾਲ। ਵਾਇਰਿੰਗ ਵੂਰਿੰਗ ਸਾਰੇ ਵਧੀਆ ਹੈ ਤਵੀਆਂ ਦੇ, ਵੇਖ ਸਕਦੇ ਹੋ। ਤੁਹਾਨੂੰ ਸਾਰਾ ਚਾਰੇ ਪਾਸੇ ਵਿਖਾ ਦਿੰਦੇ ਹਾਂ ਤੁਹਾਨੂੰ ਘੁਮਾ ਕੇ। ਦੇਖ ਸਕਦੇ ਹੋ ਤਵੀਆਂ 14 ਤਵੀਆਂ ਨੇ, 3 ਸਾਲ ਚੱਲੀਆਂ ਨੇ। ਦੇਖ ਸਕਦੇ ਹੋ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ ਤਵੀਆਂ ਦੀ, 3 ਸਾਲ ਚੱਲੀਆਂ ਨੇ, 14 ਤਵੀਆਂ ਨੇ, 7 7 14 ਹੋ ਗਏ ਤਵੀਆਂ, 7 ਤਵੇ ਇੱਧਰ ਨੇ, 7 ਤਵੇ ਉੱਧਰ ਨੇ। ਦੇਖ ਸਕਦੇ ਹੋ 14 ਤਵੀਆਂ। ਇਸ ਮਾਲਕ ਵੀਰਾਂ ਨੇ ਡਿਮਾਂਡ ਰੱਖੀ ਹੈ ਜੀ ਤਵੀਆਂ ਦੀ, ਡਿਮਾਂਡ ਰੱਖੀ ਹੈ ਜੀ ਤਵੀਆਂ ਦੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕੀ ਕੀ ਰੇਟ ਹੋ ਸਕਦਾ। ਆਪਾਂ ਅੰਦਾਜ਼ਾ ਹੀ ਦੱਸ ਦਿੰਦੇ ਹਾਂ ਮਾਲਕ ਵੀਰਾਂ ਦਾ। ਮਾਲਕ ਵੀਰ ਕਹਿੰਦੇ ਆ 35,000 ਤਵੀਆਂ ਦਾ ਡਿਮਾਂਡ ਹੈ, 35,000 ਰੁਪਈਆ। ਦੇਖ ਸਕਦੇ ਹੋ ਤਵੀਆਂ ਤੁਹਾਡੇ ਵਾਸਤੇ ਲੈ ਕੇ ਆਏ ਆ 35,000 ਦੀਆਂ। ਜਿਨ੍ਹਾਂ ਨੂੰ ਚਾਹੀਦੀਆਂ ਨੇ ਉਹ ਕਮੈਂਟ ਕਰਕੇ ਦੱਸ ਸਕਦਾ ਏ। ਕਮੈਂਟ ਕਰੂਗਾ ਆਪਾਂ ਉਹਨਾਂ ਦਾ ਰਿਪਲਾਈ ਵੀ ਦੇਵਾਂਗੇ, ਉਹਨਾਂ ਦੇ ਅਗਲੇ ਵੀਡੀਓ 'ਚ ਆਪਾਂ ਕਮੈਂਟਾਂ ਦਾ ਰਿਪਲਾਈ ਵੀ ਦੇਵਾਂਗੇ। ਜੇ ਤਵੀਆਂ ਲੈਣੀਆਂ ਤਾਂ ਕਮੈਂਟ ਕਰ ਦਿਓ। ਆਹੀ ਆਪਣਾ ਵਲੌਗ ਸੀ, ਚੰਗਾ ਲੱਗਾ ਤਾਂ ਸਬਸਕ੍ਰਾਈਬ, ਲਾਈਕ, ਤੁਹਾਡਾ ਧੰਨਵਾਦ ਜੀ।